ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਟਰ ਪਨੀਰ ਵੇਸਣ ਦੀ ਮਸਾਲੇਦਾਰ ਸਬਜ਼ੀ ਤਿਆਰ ਕਰਾਂਗੇ, ਬਿਨਾਂ ਮਸਾਲੇ ਤੋਂ ਬਹੁਤ ਹੀ ਸਵਾਦਿਸ਼ਟ ਬਣੇਗੀ। ਜੇਕਰ ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਹਰ ਇੱਕ ਨੂੰ ਪਸੰਦ ਆਉਣ ਵਾਲੀ ਸਬਜ਼ੀ ਹੋਏਗੀ। ਆਪਾਂ ਜੀ ਹਰੇ ਪਿਆਜ਼ ਲਏ ਆ ਚਾਰ ਤੇ ਤਿੰਨ ਆਪਾਂ ਹਰੇ ਲਸਣ ਲਏ ਆ, ਇਹਨਾਂ ਨੂੰ ਵੀ ਆਪਾਂ ਕੱਟ ਲਿਆ। ਦੋ ਟਮਾਟਰ ਲਏ ਵੱਡੇ ਵੱਡੇ, ਉਹਨਾਂ ਨੂੰ ਵੀ ਕੱਟ ਲਿਆ ਤੇ ਹਰੀਆਂ ਮਿਰਚਾਂ, ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ। ਇਹਨਾਂ ਨੂੰ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਚੁੱਲ੍ਹੇ ਤੇ ਤੇਲ ਗਰਮ ਹੋਣ ਲਈ ਰੱਖਾਂਗੇ। ਗਰਮ ਹੋਣ ਤੇ ਇਹ ਮਸਾਲਾ ਪਾ ਕੇ ਇਹਦੇ ਵਿੱਚ ਇਹਨੂੰ ਆਪਾਂ ਭੁੰਨਾਂਗੇ। ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ ਤੇ ਇਸ ਨੂੰ ਵੀ ਵਿੱਚ ਹੀ ਮਿਕਸ ਕਰ ਦਾਂਗੇ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਦਸ ਕੁ ਮਿੰਟ ਭੁੰਨਣ ਤੋਂ ਬਾਅਦ ਇਹਦੇ ਵਿੱਚ ਆਪਾਂ ਲੂਣ, ਮਿਰਚ, ਹਲਦੀ ਪਾਵਾਂਗੇ। ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ, ਜਿੰਨਾ ਕਿ ਤੁਸੀਂ ਪਾਉਣਾ ਹੈ। ਬਸ ਜੀ ਆਪਾਂ ਇਹੀ ਮਸਾਲੇ ਇਹਦੇ ਵਿੱਚ ਵਰਤੋਂ ਕਰਨੇ ਆ, ਹੋਰ ਕੋਈ ਵੀ ਮਸਾਲਾ ਇਹਦੇ ਵਿੱਚ ਆਪਾਂ ਵਰਤੋਂ ਨਹੀਂ ਕਰਨੀ। ਤੇ ਸਬਜ਼ੀ ਇਸ ਤਰ੍ਹਾਂ ਲੱਗੇਗੀ ਜਿਵੇਂ ਪਤਾ ਨਹੀਂ ਕਿੰਨੇ ਕੁ ਮਸਾਲੇ ਪਾ ਕੇ ਤੁਸੀਂ ਤਿਆਰ ਕੀਤੀ ਹੈ। ਬਹੁਤ ਹੀ ਸਵਾਦਿਸ਼ਟ ਸਬਜ਼ੀ ਬਣੇਗੀ ਜੀ। ਤੇ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ ਤੇ ਗ੍ਰੇਵੀ ਜਿੰਨੀ ਕਿ ਤੁਸੀਂ ਬਣਾਉਣੀ ਹੈ। ਤੇ ਇਹ ਮੇਥੀ ਹੈ ਜੀ, ਹਰੀ ਮੇਥੀ, ਕਸੂਰੀ ਮੇਥੀ ਹੈ ਨਹੀਂ ਸੀ, ਆਪਾਂ ਹਰੀ ਮੇਥੀ ਨਾਲ ਟੇਸਟ ਸਬਜ਼ੀ ਦਾ ਬਹੁਤ ਵਧੀਆ ਆਉਂਦਾ। ਤੇ ਹੁਣ ਆਪਾਂ ਹਰੇ ਮਟਰ ਜਿਹੜੇ ਕੱਢੇ ਹੋਏ ਇੱਕ ਵੱਡਾ ਕੌਲਾ, ਉਹ ਪਾ ਦਾਂਗੇ ਤੇ ਇਹਨਾਂ ਨੂੰ ਆਪਾਂ ਪਕਾਉਣਾ ਹੈ, ਕਿਉਂਕਿ ਥੋੜ੍ਹੇ ਜਿਹੇ ਮਟਰ ਸਖਤ ਆ ਰਹੇ ਆ ਤੇ ਇਹਨਾਂ ਨੂੰ ਪਕਾਉਣਾ ਬਹੁਤ ਜ਼ਰੂਰੀ। ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਤੇ ਇੱਧਰ ਆਪਾਂ ਇੱਕ ਵੱਡਾ ਚਮਚ ਵੇਸਣ ਦਾ ਪਾਣੀ ਦੇ ਵਿੱਚ ਘੋਲਾਂਗੇ, ਥੋੜ੍ਹੇ ਜਿਹੇ ਪਾਣੀ ਵਿੱਚ, ਕਿਉਂਕਿ ਉਹਦੇ ਡਲੇ ਜਿਹੇ ਵੱਜ ਜਾਣਗੇ। ਇਸ ਕਰਕੇ ਆਪਾਂ ਨੋਰਮਲ ਹੀ ਪਾਣੀ ਲਿਆ ਹੈ, ਟੂਟੀ ਦਾ ਜਿਹੜਾ ਹੁੰਦਾ ਹੈ, ਤੇ ਉਹਦੇ ਵਿੱਚ ਹੀ ਆਪਾਂ ਵੇਸਣ ਚੰਗੀ ਤਰ੍ਹਾਂ ਘੋਲ ਲਾਂਗੇ ਤਾਂ ਕਿ ਵੇਸਣ ਦੀਆਂ ਕਿਸੇ ਵੀ ਤਰ੍ਹਾਂ ਦੀਆਂ ਕੋਈ ਵੀ ਗੁਠਲੀ ਨਾ ਵੱਜੇ। ਇਸ ਨਾਲ ਸਬਜ਼ੀ ਬਹੁਤ ਹੀ ਸਵਾਦਿਸ਼ਟ ਤੇ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ। ਤੇ ਇਹ ਘੋਲ ਆਪਣਾ ਬਿਲਕੁਲ ਜੀ ਤਿਆਰ ਹੋ ਗਿਆ ਤੇ ਇਹਨੂੰ ਆਪਾਂ ਸਬਜ਼ੀ ਦੇ ਵਿੱਚ ਪਾਉਣਾ ਹੈ, ਕਿਉਂਕਿ ਮਟਰ ਆਪਣੇ ਹੁਣ ਪੱਕ ਗਏ ਆ ਤੇ ਘੋਲ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਪਨੀਰ ਵੀ ਪਾ ਦਾਂਗੇ ਇਹਦੇ ਵਿੱਚ। ਪਨੀਰ ਜੀ ਆਪਾਂ ਘਰੇ ਹੀ ਤਿਆਰ ਕੀਤਾ ਹੈ ਤੇ ਇਹਨੂੰ ਮੈਸ਼ ਕਰ ਲਿਆ ਚੰਗੀ ਤਰ੍ਹਾਂ ਤੇ ਪਨੀਰ ਪਾ ਕੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਲਓ ਜੀ, ਆਪਣੀ ਸਬਜ਼ੀ ਜਿਹੜੀ ਹੈ ਤਿਆਰ ਹੋ ਗਈ। ਹੁਣ ਆਪਾਂ ਅੰਦਰ ਇਹਨੂੰ ਕੜਾਈ ਵਿੱਚ ਦੂਸਰੀ ਵਿੱਚ ਕੱਢ ਲਿਆ ਸੀ ਤੇ ਦੇਖੋ ਜੀ ਕਿੰਨੀ ਵਧੀਆ ਸਬਜ਼ੀ ਜਿਹੜੀ ਆਪਣੀ ਤਿਆਰ ਹੈ। ਹਰਾ ਧਨੀਆ ਪਾ ਕੇ ਆਪਾਂ ਇਹਨੂੰ ਮਿਕਸ ਕਰਾਂਗੇ। ਲਓ ਜੀ, ਵੇਖੋ ਜੀ ਸਬਜ਼ੀ ਦਾ ਰੰਗ ਰੂਪ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ।